ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਜਿਵੇਂ ਮਿੰਟੂ ਨੇ ਦੱਸਿਆ ਵੀ ਅੱਜ ਐਤਵਾਰ ਦਾ ਦਿਨ ਹੈ, ਛੁੱਟੀ ਦਾ ਦਿਨ ਹੈ। ਅੱਜ ਆਪਾਂ ਫੇਰ ਨਹਾਉਣ ਚੱਲੇ ਆਂ ਖੇਤ ਆਪਣੀ ਮੋਟਰ ਤੇ, ਉੱਥੇ ਹੀ ਲਾਵਾਂਗੇ ਮਹਿਫਲ। ਸਾਰੀ ਟੀਮ ਬੈਠੀ ਆ, Mintu Mansa ਵਾਲਾ, ਹੋਰ ਸਾਥੀ। ਆਓ ਖੇਤ ਮਿਲਦੇ ਆਂ ਦੋਸਤੋ, ਚੱਲਦੇ ਆਂ। ਆਹ ਲਓ ਜੀ, ਆਹ ਸਾਹਮਣੇ ਰਾਸਤੇ 'ਚ ਚੱਲ ਪਏ।
ਸੂਏ ਸੂਏ ਜਵਾਰ।
ਸੂਏ ਸੂਏ ਜਾ ਰਹੇ ਆਂ ਤੇ ਜਮਾਰ ਕੇ ਪਹੁੰਚਣ ਵਾਲੇ ਆਂ। ਅੱਗੇ ਮਿਲਦੇ ਆਂ ਕਿ ਠੀਕ ਹੈ ਦੋਸਤੋ, ਆ ਜਾਓ, ਦਿਖਾਉਣੇ ਅੱਗੇ ਤੁਹਾਨੂੰ।
ਹਾਂਜੀ, ਆਪਾਂ ਪਹੁੰਚ ਗਏ ਸੀ ਮੋਟਰ ਤੇ। ਤੇ ਆਹ ਦੇਖੋ, ਬਾਈਆਂ ਨੇ ਵਧੀਆ ਮੋਟਰ ਬਣਾਈ ਹੋਈ ਹੈਗੀ। ਤੇ ਆਹ ਦੇਖੋ ਇੱਧਰ ਪੈ ਕੇ। ਆਹ ਦੇਖੋ, ਉਸਤਾਦ ਜੀ ਬੈਠੇ ਨੇ ਜੀ। ਤੇ ਕੀ ਹਾਲ ਹੈ ਜੀ ਠਾਕਰ ਜੀ?
ਹਾਂਜੀ ਮਿੰਟੂ ਜੀ।
ਹੋ ਠੀਕ ਹੋ? ਬਹੁਤ ਵਧੀਆ, ਬਹੁਤ ਵਧੀਆ। ਹਾਂਜੀ, ਹਾਂਜੀ। ਆਹ ਦੇਖੋ, ਪੂਰਾ ਸ਼ੌਕ ਨਾਲ ਬਣਾਇਆ ਹੋਇਆ ਸਾਰਾ ਕੁਝ। ਹੋਰ ਅੰਕਲ ਜੀ, ਠੀਕ ਹੋ?
ਲੱਗੀ ਆ, ਗਲ ਗਲ ਪਾਣੀ ਆਉਂਦਾ।
ਹਾਂਜੀ, ਦੇਖੋ ਦੋਸਤੋ, ਉਸਤਾਦ ਜੀ ਦੇਖੋ, ਗਲ ਗਲ ਪਾਣੀ ਨਿਕਲ ਆਏ ਬਾਹਰ। ਆਹ ਠਾਕਰ ਸਾਹਿਬ ਨੇ ਆਪਣੇ। ਰਿੰਕਲ ਜੀ, ਕਿਵੇਂ, ਠੀਕ ਹੈ?
ਵਧੀਆ, ਵਧੀਆ।
ਕਿੰਨਵੀਂ ਵਾਰ ਹੈ ਹੁਣ?
ਕਿਵੇਂ?
ਕਿੰਨਵੀਂ ਵਾਰ ਨਹਾ ਰਹੇ ਹੋ?
ਦੂਜੀ ਵਾਰ ਜੀ।
ਠੀਕ ਹੈ, ਠੀਕ ਹੈ।
ਦੂਜੀ ਵਾਰ।
ਉਸਤਾਦ ਜੀ, ਚੁੰਬੀ ਲਾ ਕੇ ਦਿਖਾਓ ਇੱਕ ਚੁੰਬੀ।
ਚਾਚਾ ਨਹੀਂ ਦਿਖ ਰਹਾ।
ਠੀਕ ਹੈ, ਠੀਕ ਹੈ। ਵਾਹ ਜੀ ਵਾਹ ਵਾਹ। ਠੀਕ ਹੈ, ਠੀਕ ਹੈ ਜੀ। ਆਹ ਦੇਖੋ ਦੋਸਤੋ, ਜਿਹੜਾ ਮੋਟਰ ਤੇ ਕੋਠਾ ਹੈ, ਉਹ ਵੀ ਬਹੁਤ ਸੋਹਣਾ ਬਣਾਇਆ ਬਾਈਆਂ ਨੇ। ਤੇ ਆਹ ਦੇਖੋ ਜੀ, ਪੰਜਾਬੀ ਸੱਭਿਆਚਾਰਕ ਆਪਣਾ ਝਲਕਦਾ ਹੈਗਾ ਇਹਦੇ ਵਿੱਚ। ਤੇ ਨੋ ਫਾਰਮਰ ਨੋ ਫੂਡ। ਹੁਣ ਠਾਕਰ ਪੁੱਠੀ ਸਾਲ ਲਾਊਗਾ। ਚੱਲ ਵੀ ਚੱਲ।
ਖੜ ਜਾ, ਖੜ ਜਾ। ਚਲੋ।
ਚਲੋ, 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 ਚਲੋ। ਵਾਹ ਜੀ ਵਾਹ, ਕਿਆ ਬਾਤ। ਤੁਸੀਂ ਵੀ ਲਾਓ, ਤੁਸੀਂ ਵੀ।
ਇਹਦਾ ਸਰ ਪਤਾ ਕਿੰਨੇ ਇਹਦੇ ਵਾਸਤੇ ਤਾਂ ਇਹ ਦਰਿਆ ਹੈ। ਹਾਂ ਵੀ ਦੋਸਤੋ, ਆਹ ਨੇ ਜ਼ਿੰਦਗੀ ਦੇ ਨਜ਼ਾਰੇ। ਆਹ ਨਜ਼ਾਰੇ ਨੇ ਜ਼ਿੰਦਗੀ ਦੇ ਬਈ। ਅੱਜ ਸਾਰੇ ਦੋਸਤ ਨਾਲੇ ਆਪਦੇ ਬੱਚੇ ਖੇਤ ਲਿਆਂਦੇ ਨੇ। ਕਿਆ ਬਾਤ ਹੈ। ਕੁਸ਼ਤੀਆਂ ਚੱਲ ਪਈਆਂ। ਤੇ ਉਹ ਬਾਈ ਨੇ ਇੱਕ ਇੰਸਟਾਗ੍ਰਾਮ ਵਾਲੇ ਨੇ ਵੀ ਸ਼ੌਂਕ ਪਾਇਆ ਹੋਇਆ ਖੇਤਾਂ 'ਚ ਭੱਜਣ ਦਾ। ਹੋਰ ਲਓ।
ਨਜ਼ਾਰਾ ਆ ਗਿਆ ਉਸਤਾਦ ਜੀ।
ਹਾਂ ਹਾਂ, ਆਵੇ ਕਿਵੇਂ ਨਾ।
ਹੈਂ?
ਇਹ ਨਜ਼ਾਰੇ ਮਿੰਟੂ ਜੀ ਕਿਤੋਂ ਮੁੱਲ ਨਹੀਂ ਮਿਲਦੇ।
ਨਾ ਨਾ ਜੀ।
ਹਾਂ ਜੀ, ਜਮਾ ਨਜ਼ਾਰੇ ਆ ਜੀ। ਮੁੱਲ ਨਹੀਂ ਮਿਲਦੀਆਂ ਇਹ ਚੀਜ਼ਾਂ।
ਮਾਰੋ ਫਿਰ ਉਸਤਾਦ ਜੀ। ਵਾਹ ਜੀ ਵਾਹ। ਤੁਹਾਨੂੰ ਸਾਰਾ ਪਾਣੀ ਬਾਹਰ ਕੱਢੂ, ਮਗਰਮੱਛ ਦਾ ਰੋਲ ਅਦਾ ਕਰ ਰਿਹਾ ਹੈ। ਲੈ।
360 ਡਿਗਰੀ ਹੈ, 360 ਡਿਗਰੀ।
ਸਹੀ ਆ।
ਮੈਂ ਕਿਤੋਂ ਹੋਰ ਨਹੀਂ।
ਬਾਈ ਦੀ ਮੋਟਰ ਤੇ ਆਏ ਸੀ ਇੱਧਰ ਆਪਾਂ, ਤੇ ਬਾਈ ਨੇ ਡੱਗੀ ਵੀ ਨਹਾਉਣ ਵਾਸਤੇ ਸਪੈਸ਼ਲ ਪੂਰੀ ਰੀਝ ਨਾਲ ਬਣਾਈ ਆ। ਆਹ ਦੇਖੋ ਬਾਈ, ਸਟੈਪ ਬਾਈ ਸਟੈਪ ਪਾਣੀ ਆਉਂਦਾ ਇੱਧਰੋਂ, ਤੇ ਉਧਰ ਬਾਈ ਸਾਰੇ ਨਹਾ ਰਹੇ ਨੇਗੇ, ਤੇ ਪੂਰਾ ਵਧੀਆ ਲੱਗ ਰਿਹਾ ਸਾਰਾ ਆ ਕੇ। ਤੇ ਉਧਰ ਕੋਠਾ ਵੀ ਪੂਰਾ ਉਹ ਬਾਈ ਨੇ ਉਹ ਵਧੀਆ ਸਾਰੇ ਪਾਸੇ ਪਾਰਕਿੰਗ ਪੂਰਕਿੰਗ ਇੱਧਰ ਲੋਕ ਟਾਈਲਾਂ ਲਾ ਕੇ ਸਾਰੀਆਂ ਤੇ ਐਂ ਬਣਾ ਰੱਖਿਆ ਨਜ਼ਾਰਾ ਪੂਰਾ ਵਧੀਆ। ਬਾਈ ਬੂਟੇ ਹੋਰੀ ਆਏ ਆਪਣੇ ਕੋਲੇ, ਨਾਲ ਉਸਤਾਦ ਜੀ ਨੇ, ਘਾਚੀ ਉਸਤਾਦ ਜੀ। ਤੇ ਆਹ ਦੇਖੋ ਆਪਣੇ ਵਾਸਤੇ ਮਾਲ ਪਾਣੀ ਲੈ ਕੇ ਆਇਆ ਖਾਣ ਵਾਸਤੇ।
ਆ ਪਾ ਵੀ ਠੰਡਾ, ਉਹ ਤੱਤਾ ਨਾ ਹੋਈ ਆਪਣਾ।
ਸਹੀ ਹੈ, ਸਹੀ ਹੈ ਜੀ, ਸਹੀ ਹੈ। ਕੀ ਕੀ ਲੈ ਕੇ ਆਏ ਹੋ ਬਾਈ?
ਅਸੀਂ ਲਿਆਏ ਬਈ ਰੋਸਟਡ ਗਿਰੀਆਂ।
ਕਿਆ ਬਾਤ ਹੈ ਜੀ। ਠੀਕ ਹੈ।
ਸਲਾਦ ਡਿਸਪੋਜ਼ਲ।
ਠੀਕ ਹੈ, ਠੀਕ ਹੈ।
ਬੂਟੇ।
ਉਡੀਕ ਕਰ ਰਹੇ ਹੈ ਉਸਤਾਦ ਜੀ ਖਾਣ ਦੀ।
ਕਾਚੀ ਕੱਪੜੇ ਲਾਹੋ ਤੇ ਆਹ ਬੋਤਲਾਂ ਤੇ ਇਹਨੂੰ ਫੜਾ ਦੇ ਠਾਕਰ ਉਰੇ ਪਾਉਰ ਕਰਨਾ ਵਾ।
ਨਾ, ਸਹੀ ਹੈ।
ਆ ਜਾ ਬੂਟੇ।
ਤੇ ਬਾਈ ਹੁਣੀ ਲੈ ਕੇ ਆਏ ਸੀ ਆਪਣੇ ਕੋਲੇ ਠੰਡਾ ਤੇ ਠਾਕੁਰ ਉਸਤਾਦ ਜੀ ਇੱਧਰ।
ਆ ਜਾਓ ਵੀ ਸਾਰੇ, ਆ ਜਾਓ, ਪੀ ਲਓ ਕੋਲਡ ਡਰਿੰਕ।
ਵਰਤਾਈ ਜਾਂਦੇ ਨੇਗੇ।
ਸੰਡੇ ਇੰਜੋਏ ਕਰ ਰਹੇ ਆ ਸੰਡੇ।
ਸਹੀ ਹੈ, ਸਹੀ ਹੈ।
ਬਾਲੀਏ। ਜਾਓ, ਜਾਓ, ਇੱਧਰ ਦੀ, ਇੱਧਰ ਦੀ, ਇੱਧਰ ਦੀ। ਓਏ, ਇੱਧਰ ਦੀ।
ਇੱਧਰ ਦੀ ਜਾਓ ਯਾਰ। ਉਹ ਦੇਖੋ ਉੱਥੇ। ਆਹ ਦੇਖ ਸਾਡਾ ਬਾਬਾ, ਦੇਖ ਸਵਰਗਾਂ ਦੇ ਨਜ਼ਾਰੇ ਝੂਟੇ ਦੇਖ। ਆਹ ਪਿਆ ਬਾਬਾ, ਦੇਖ ਮੰਜਾ ਦੇਖ ਕਿਵੇਂ ਲਾਇਆ ਬਾਬੇ ਨੇ, ਥੱਲੋਂ ਦੀ ਖਾਲ। ਆਹ ਦੇਖ, ਆਹ ਨਜ਼ਾਰੇ ਨੇ ਅਸਲੀ।
ਲੋ ਰਿੰਕਲ, ਰੇਤੇ 'ਚ ਘੁਲਣ ਜਾਓ ਯਾਰ, ਤੁਸੀਂ ਜਾਓ ਉਹਦੇ।
ਮੇਰੇ ਵੀਰੋ।
ਜ਼ੋਰ ਅਜ਼ਮਾਈ ਹੋ ਰਹੀ ਹੈ।
ਫੜ ਜਾ।
ਆਏ ਚੱਲ।
ਹੈਪੀ, ਹੈਪੀ, ਓਏ ਆਇਆ, ਫੋਨ ਆਈ ਜਾਂਦਾ।
ਇੱਥੇ, ਇੱਥੇ।
ਹੱਥ ਜੀ।
ਬੁੜੀ ਬਾਬਾ।
ਹਾਏ, ਪੂਰੀ ਫੁੱਲ ਮਸਤੀ ਹੋ ਰਹੀ ਹੈ ਜੀ। ਆਹ ਦੇਖੋ ਬੱਚੇ ਵੀ ਆਪਣੇ, ਆਹ ਬੂਟਾ ਭਗਤ। ਹਾਂ ਜੀ, ਠੀਕ ਹੈ। ਇਹ ਨਹਾਉਂਦਾ ਨਹੀਂ ਸੀ ਬੰਦਾ, ਕਹਿੰਦਾ ਪੱਗ ਬੰਨ੍ਹਣੀ ਪਊ ਦੁਬਾਰੇ, ਤੇ ਮਸਾਂ ਫੜ ਕੇ ਨਵ੍ਹਾਇਆ, ਜ਼ੋਰ ਪਾ ਪਾ। ਉੱਤੋਂ ਦੀ ਕਰਾਂਗੇ ਜੀ।
ਅਰੇ।
ਹਾਏ, ਆਹ ਕੀ ਸੀ? ਉੱਤੋਂ ਦੀ, ਉੱਤੋਂ ਦੀ ਕਰਾਂਗੇ। ਕਿਆ ਬਾਤ ਹੈ ਜੀ।
ਮੈਂ ਉਹ ਆਈਂ ਉਹਨਾਂ ਨੂੰ ਰੱਖਣਾ, ਉਹ ਟੁੱਟੀ ਮਾਰ ਕੇ ਉੱਤੇ।
ਨਾ, ਉੱਤੋਂ ਦੀ ਹੋ ਗਿਆ ਪਾਣੀ।
ਉਸਤਾਦ ਜੀ,
ਹਾਏ। ਠੀਕ ਹੈ ਜੀ ਦੋਸਤੋ, ਆਪਾਂ ਨਹਾ ਲਏ ਸੀਗੇ। ਤੇ ਉਸਤਾਦ ਜੀ, ਕੀ ਹਾਲ ਹੈ ਜੀ? ਚੱਲ ਵਧੀਆ ਲੱਗਿਆ ਜੀ?
ਬਹੁਤ ਵਧੀਆ, ਸਿਰਾ ਲੱਗ ਗਿਆ ਭਾਈ।
ਓਕੇ ਓਕੇ, ਠੀਕ ਹੈ ਦੋਸਤੋ।